ਵੀਰੇ, ਮੇਰਾ ਮੈਂ ਨਹੀਂ ਰੋਕ ਸਕਦੀ, ਮੇਰਾ ਜੋ ਮਰਜ਼ੀ ਹੈ ਤੁਸੀਂ ਕਰਨੇ, ਮੈਨੂੰ ਜੋ ਮਰਜ਼ੀ ਕਰ ਲਓ। ਬਸ ਪਿੱਛੇ ਹੋ ਜਾਓ, ਮੈਂ ਕਹਿ ਰਹੀ ਹਾਂ ਤੁਹਾਨੂੰ।
ਹੋ ਰਹੀ ਹੈ, ਧੱਕੇ ਨਾਲ ਧੱਕਾ ਮੁੱਕੀ ਹੋ ਰਹੀ ਹੈ। ਲਾਈਵ ਕਰੋ ਯਾਰ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ। ਆ ਪੁਲਿਸ ਦਾ ਧੱਕਾ, ਜ਼ਿਆਦਾ ਸਲੇਮਾਨ ਨੂੰ ਰੋਕਿਆ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਸਰਕਾਰ, ਅਕਾਲੀ ਦਲ ਲਿਖਤੀ ਰੂਪ ਵਿੱਚ ਹੋਣਗੇ।
ਆਰਾਮ ਨਾਲ।
ਨਹੀਂ, ਮੈਂ ਹੱਥ ਲਾ ਰਿਹਾ ਉਹਨਾਂ ਨੂੰ, ਮੇਰੇ ਹੱਥ ਦੇ ਕੋਈ
ਪੰਜਾਬ ਸਰਕਾਰ, ਪੰਜਾਬ ਸਰਕਾਰ।
ਇੰਨੀ ਪਹਿਲਾਂ ਮੇਰੀ ਗੱਲ
ਸਰਕਾਰ ਇਹੀ ਨਹੀਂ ਰਹੀ, ਇਹ ਆਊਗੀ ਸਰਕਾਰ ਸਾਡੀ, ਇਹੀ ਨਹੀਂ ਰਹੀ ਸਰਕਾਰ।
ਕੋਈ ਲਿਖਤੀ
ਗਿਣਤੀ ਨੂੰ ਜਨਾਬ ਤੁਸੀਂ ਨਿਗਾਹ ਜਨਾਬ ਤੁਸੀਂ।
ਕੋਈ ਲਿਖਤੀ ਆਰਡਰ ਤਾਂ ਨਹੀਂ ਹੈ? ਆਪ ਪੁਲਿਸ ਦਾ ਧੱਕਾ।
ਪੰਜਾਬ, ਪੰਜਾਬ ਸਰਕਾਰ ਕਿਉਂ ਡਰੀ ਹੋਈ ਹੈ, ਮੈਨੂੰ ਦੱਸੋ। ਪਹਿਲਾਂ ਤਾਂ ਮੈਨੂੰ ਕਾਰਨ ਦੱਸੋ ਵੀ ਮੈਨੂੰ ਕਿਉਂ ਇੱਥੇ ਏਦਾਂ ਕੀਤਾ ਜਾ ਰਿਹਾ। ਬਸ ਤੁਹਾਡੇ ਕੋਲ ਕੋਈ ਜਵਾਬ ਹੈ?
ਲਾ ਐਂਡ ਆਰਡਰ ਪ੍ਰੋਬਲਮ ਹੈ।
ਕਿਆ ਕੀ ਮੈਂ
ਕੀ ਲੈਣ ਆਰਡਰ ਕੀ? ਅਸੀਂ ਅਸਲਾ ਚੱਕਾ
ਨਹੀਂ ਸਰ, ਮੈਨੂੰ ਇਹ ਦੱਸੋ ਸਾਡੇ ਕੋਲ ਕੀ ਹੈ?
ਚਲੋ,
ਅਸੀਂ ਤਾਂ ਹਾਂ।
ਇਹ ਆ ਗੁੰਡੇ ਆ ਅਸੀਂ।
ਕੋਈ ਬੰਦਾ ਤੁਹਾਨੂੰ ਐਸਾ ਲੱਗ ਰਿਹਾ?
ਆਰਡਰ ਕਿਹੜੇ ਜਿੱਥੇ ਲਾਓ ਆਰਡਰ ਦੇ ਦਿਓ, ਉੱਥੇ ਤਾਂ ਕਰਦੇ ਨਹੀਂ ਯਾਰ ਹੈ ਜੀ।
ਆਰਡਰ ਵੀ ਦੇਣਾ ਕੋਈ ਇੱਥੇ ਅੰਦਰ।
ਆਰਡਰ
ਦੇਖੋ, ਆਰਡਰ ਦਵੋ ਜੀ, ਆਰਡਰ।
ਗੱਲ ਪਤਾ ਕੀ ਹੈ?
ਵੀਰੇ, ਬਹੁਤ ਧੱਕਾ।
ਸਾਡਾ ਨਾ ਕੋਈ ਨਾ ਸਾਡੇ ਕੋਲ ਕੋਈ ਅਸਲਾ ਨਾ ਕੋਈ ਸਾਡੇ ਕੋਲ ਗੁੰਡਾ ਅੰਤਰ ਹੈ।
ਕਾਰੋਬਾਰ ਤੇ ਉਹ ਕਰ ਰਹੇ ਹੋ।
ਮੇਰੀ ਗੱਲ ਨਾ, ਬੇਟੀ ਨੂੰ ਜਾਣ ਦਿਓ ਕੱਲੀ ਨੂੰ, ਅਸੀਂ ਬੈਠੇ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਵਧੋ ਅੱਗੇ ਵਧੋ।
ਭਾਈ, ਕਿਉਂ ਭਾਈ, ਕਿਉਂ ਐਡਾ ਧੱਕਾ ਕਿਉਂ ਲੋਕਤੰਤਰ ਚ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਣਗੀਆਂ?
ਆਮ ਆਦਮੀ ਨੂੰ ਕਿਸੇ ਨੂੰ ਵੀ ਘਰੇ
ਇਹ ਕੀ ਗੱਲ ਕਰ ਰਹੇ ਹੋ ਤੁਸੀਂ? ਮੇਰਾ
ਪੰਜਾਬ ਸਰਕਾਰ ਮੁਰਦਾਬਾਦ।
ਮੇਰੀ ਗੱਲ ਸੁਣੋ, ਮੈਨੂੰ ਕੱਲੇ ਨੂੰ ਜਾਣ ਦੋ ਸਾਰੇ।
ਉਹ ਸਾਰੀ ਜਨਤਾ ਇੱਥੇ ਸਾਡੀ ਅਰੈਸਟ ਪਾਉਣੀ ਹੈ ਭਾਈ, ਸਾਡੀ ਅਰੈਸਟ ਪਾ ਲਓ।
ਅਰੈਸਟ ਪਾ ਲਓ, ਇਹ ਨਹੀਂ ਹੈ ਵੀ ਅਰੈਸਟ ਪਾ ਲਓ ਸਾਡੇ ਸਾਰਿਆਂ ਦੀ।
ਚਲੋ ਜੀ ਚਲੋ, ਬੁਲਾਓ ਗੱਡੀ ਪਾਓ। ਮੇਰੀ ਗੱਲ, ਮੈਂ ਬੜੇ ਪੀਸਫੁਲ ਤਰੀਕੇ ਨਾਲ ਠੰਡੇ ਨਾਲ ਗੱਲ ਕੀਤੀ, ਠੀਕ ਹੈ, ਬਸ ਜਾਣ ਦਾ ਆਰਡਰ ਦੇ ਦਿਓ, ਅਰੈਸਟ ਪਾਓ, ਆਰਡਰ ਦੇ ਦਿਓ, ਅਰੈਸਟ ਪਾਓ।
ਮੈਂ ਗੱਲ ਕਰ
ਜੋ ਆਰਡਰ ਨੇ ਤੁਸੀਂ ਉਹ ਦਿਖਾ ਦਿਓ ਬਾਈ, ਕਿਹੜੇ ਕਿਹੜੇ। ਨਹੀਂ ਨਹੀਂ, ਇਹ ਧੱਕਾ ਹੋ ਰਿਹਾ, ਧੱਕਾ ਹੋ ਰਿਹਾ। ਦੇ ਦਿਓ ਨਾ ਆਰਡਰ ਦਿਖਾ ਦਿਓ।
ਨਿਕਲਣਾ ਹੀ ਨਹੀਂ ਹੈਗਾ ਜੀ।
ਸਾਨੂੰ ਵੀ ਪਤਾ
ਮੈਡਮ, ਤੁਹਾਡੇ ਕੋਲੇ ਆਰਡਰ ਹੈ ਕੋਈ? ਦਿਖਾ ਦਿਓ, ਅਸੀਂ ਕੋਈ ਪਾਗਲ ਥੋੜੀ ਦਿਖ ਰਹੇ ਹਾਂ। ਆਰਡਰ ਦਿਖਾਓ, ਅਸੀਂ ਬਹਿ ਜਾਣੇ ਆ।
ਦੱਸ ਦਿਓ ਨਾ।
ਸਾਨੂੰ ਪਤਾ ਤਾਂ ਲੱਗੇ ਨਾ ਆਰਡਰ ਕਿਹਨੇ ਇਸ਼ੂ ਕਰਿਆ।
ਹਾਂ, ਕਿਉਂ ਕੀਤਾ, ਕਾਹਦੇ ਲਈ ਕੀਤਾ, ਕਿਸ ਕਰਕੇ ਕੀਤਾ? ਤੁਸੀਂ ਚਾਰ ਵਜੇ ਇੱਥੇ ਲੱਗੇ ਪਏ ਹੋ, ਦੱਸੋ।
ਤੁਸੀਂ ਆਰਡਰ ਦਿਖਾਓ, ਅਸੀਂ ਤੁਹਾਡੇ ਨਾਲ।
ਕਾਰੋਬਾਰ ਵੀ ਦੇਖਣਾ, ਇਹਨੂੰ ਕੱਲੀ ਨਹੀਂ ਜਾਣ ਦਿਓ।
ਕਾਰੋਬਾਰ ਦੇਖਣਾ ਸਾਰਾ ਕੁਝ।
ਮੈਡਮ ਜੀ, ਇਦਾਂ ਨੂੰ ਕਰਿਓ ਮੈਡਮ ਜੀ।
ਮਹੱਲੇ ਵਾਲੇ ਦੁਖੀ ਹੋਏ।
ਮਹੱਲਾ ਸਾਨੂੰ ਸਾਰਾ ਪੁੱਛ ਰਿਹਾ ਵੀ ਲੜਾਈ ਹੋ ਗਈ ਕੋਈ ਕੋਈ ਕੀ ਹੋ ਗਿਆ, ਵਾਹ ਹੋ ਗਿਆ, ਸਾਡੀ ਬੇਇੱਜ਼ਤੀ ਹੋ ਰਹੀ ਹੈ।
ਡਿਟੇਨ ਕੀਤਾ ਗਿਆ।
ਮੁਰਦਾਬਾਦ, ਪੁਲਿਸ ਮੁਰਦਾਬਾਦ, ਪੁਲਿਸ ਮੁਰਦਾਬਾਦ, ਪੁਲਿਸ ਮੁਰਦਾਬਾਦ, ਪੁਲਿਸ ਮੁਰਦਾਬਾਦ।
ਬਾਈ ਜਾਣ ਦੋ, ਪਲੀਜ਼ ਜਾਣ ਦੋ, ਕਿਉਂ ਏਦਾਂ
ਧੱਕੇਸ਼ਾਹੀ ਚੱਲਣ ਨਹੀਂ ਦਵਾਂਗੇ।
ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਸਾਹਮਣੇ ਕਾਲ ਕਰ ਰਹੇ ਨੇ, ਉਹ ਗੱਲ ਕਰ ਰਹੇ ਨੇ।
ਕੀ ਵਜ੍ਹਾ ਮੈਡਮ ਅੱਜ ਰੋਕ ਰਹੀ ਹੈ ਪੁਲਿਸ ਤੁਹਾਨੂੰ?
ਦੇਖੋ, ਮੈਨੂੰ ਬਿਲਕੁਲ ਵੀ ਨਹੀਂ ਕੁਝ ਪਤਾ। ਇਹਨਾਂ ਨੇ ਕੋਈ ਮੈਨੂੰ ਆਰਡਰ ਨਹੀਂ ਦਿਖਾਇਆ, ਕੁਝ ਨਹੀਂ ਦੱਸਿਆ ਹੈਗਾ।
ਉਹ ਕਿੱਥੇ ਗੱਲ ਕਰ ਰਹੇ ਨੇ ਬੀਬੀ ਦਾ
ਸਵੇਰ ਚਾਰ ਵਜੇ ਦੇ ਇਹ ਆ ਕੇ ਫੋਰਸ ਜਿਹੜੀ ਹੈ ਮੇਰੇ ਘਰ ਅਨ ਐਲਾਨੀ ਐਮਰਜੈਂਸੀ ਦੀ ਤਰ੍ਹਾਂ ਪੂਰਾ ਮੇਰਾ ਘਰ ਚਾਰੋਂ ਪਾਸੇ ਤੋਂ ਘੇਰਿਆ ਹੋਇਆ ਹੈ। ਇਸ ਕੋਈ ਵੀ ਐਸਾ ਰਸਤਾ ਨਹੀਂ ਜਿੱਥੇ ਇਹਨਾਂ ਨੇ ਫੋਰਸ ਨਹੀਂ ਲਗਾਈ ਹੋਈ। ਮੈਨੂੰ ਇਹ ਦੱਸ ਨਹੀਂ ਰਿਹਾ ਹੈਗਾ ਕਿ ਕਿਉਂ ਕਿਉਂ ਇਹ ਇਸ ਤਰੀਕੇ ਨਾਲ ਕਰ ਰਹੇ ਨੇ। ਤੁਸੀਂ ਇਹਨਾਂ ਤੋਂ ਖੁਦ ਪੁੱਛੋ ਕਿ ਇਹਨਾਂ ਨੂੰ ਕੀ ਖਤਰਾ ਹੈ, ਮੈਨੇ ਐਸਾ ਕੀ ਕੀਤਾ, ਮੇਰੇ ਘਰ 'ਚ ਕੋਈ ਹਥਿਆਰ ਮਿਲੇ ਨੇ ਜਾਂ ਕੋਈ ਗੈਰ ਕਾਨੂੰਨੀ ਕੰਮ ਹੋ ਰਿਹਾ, ਤਾਂ ਤਾਂ ਇਹ ਸੋਚਣ। ਪੂਰਾ ਮਹੱਲਾ ਦੇਖ ਰਿਹਾ ਕਿ ਕੀ ਹੋ ਰਿਹਾ, ਇਹ ਕੁਝ ਵੀ ਨਹੀਂ ਦੱਸ ਰਹੇ ਹੈਗੇ। ਜੇ ਇਹ ਦੱਸ ਸਕਦੇ ਨੇ ਤਾਂ ਇਹਨਾਂ ਤੋਂ ਪੁੱਛ ਲਓ ਕਿ ਇਹ ਕਿਉਂ ਆਏ ਨੇ।
ਕਦੋਂ ਤੋਂ ਨਜ਼ਰਬੰਦ ਕੀਤਾ ਤੁਹਾਨੂੰ?
ਸਵੇਰ ਚਾਰ ਵਜੇ ਤੋਂ, ਸਵੇਰ ਚਾਰ ਵਜੇ ਤੋਂ। ਜਦੋਂ ਨਾ ਮੇਰਾ ਬ੍ਰਦਰ ਇੱਥੋਂ ਉੱਠ ਕੇ ਮੰਡੀ ਜਾ ਰਿਹਾ ਸੀ, ਉਹਨੇ ਮੈਨੂੰ ਕਿਹਾ ਕਿ ਬਾਹਰ ਪੁਲਿਸ ਲੱਗੀ ਆ। ਮੈਂ ਕਿਹਾ ਕਾਹਦੇ ਲਈ ਲੱਗੀ ਆ? ਮੈਂ ਫੇਰ ਸੋ ਗਈ। ਮੈਂ ਕਿਹਾ ਚਲੋ ਕੋਈ ਹੋਏਗਾ ਇੱਦਾਂ ਇੱਦਾਂ ਕਰਕੇ ਕੁਝ ਕੰਮ। ਉਹ ਕਹਿੰਦੇ ਤੁਹਾਡੇ ਬਾਰੇ ਪੁੱਛ ਰਹੇ ਸੀ। ਮੈਂ ਕਿਹਾ ਸ਼ਾਇਦ ਮੈंने ਜਾਣਾ ਹੈ ਤਾਂ ਕਰਕੇ ਚੰਡੀਗੜ੍ਹ। ਮੈਂ ਕਿਹਾ ਵਰਕਰ ਵੀ ਕਹੀ ਜਾ ਰਹੇ ਨੇ ਵੀ ਆਪਾਂ ਨੇ ਜਾਣਾ ਹੈ, ਜਾਣਾ ਹੈ, ਜਾਣਾ ਹੈ। ਉਹ ਆਪਾਂ ਨੂੰ ਵੀ ਪਤਾ ਕਿ ਕਿਉਂ ਕਰ ਰਹੇ ਨੇ ਇਹ, ਕਿਉਂਕਿ ਅੱਜ ਮਜੀਠੀਆ ਸਾਹਿਬ ਦੀ ਉੱਥੇ ਪੇਸ਼ੀ ਹੈ ਮੋਹਾਲੀ ਕੋਰਟ 'ਚ। ਇਹਨਾਂ ਨੂੰ ਇਹ ਲੱਗ ਰਿਹਾ ਕਿ ਸਾਰੇ ਜਿਹੜੇ ਲੋਕ ਨੇ ਇਹ ਜਾਣਗੇ ਇਕੱਠੇ ਹੋ ਕੇ। ਇਹਨਾਂ ਨੂੰ ਡਰ ਹੈ ਕਿਉਂਕਿ ਇਹਨਾਂ ਨੇ ਜਿਹੜੀ ਇਹ ਪੰਜਾਬ ਸਰਕਾਰ ਹੈ, ਇਹਨਾਂ ਨੇ ਝੂਠੇ ਪਰਚੇ ਕਰਕੇ ਮਜੀਠੀਆ ਸਾਹਿਬ ਤੇ ਉਹਨਾਂ ਨੂੰ ਅਰੈਸਟ ਕੀਤਾ ਹੋਇਆ। ਹੁਣ ਇਹ ਪੰਜ ਅਕਾਲੀ ਜਿੰਨੇ ਵੀ ਵਰਕਰ ਨੇ, ਉਹਨਾਂ ਨੇ ਇਹਨਾਂ ਨੇ ਸਾਰਿਆਂ ਨੂੰ ਇਹ ਡਿਟੇਨ ਕੀਤਾ ਹੋਇਆ। ਇਹਨਾਂ ਦੀ ਇਹੀ ਮਨਸ਼ਾ, ਇਹੀ ਕਾਰਨ ਹੈ ਜੀ। ਤੁਸੀਂ ਇਹੀ ਦੱਸ ਦਿਓ ਨਾ, ਇਹ ਹੈ ਕਾਰਨ?
ਇਹੀ ਕਹਿੰਦੇ ਹੋ ਨਾ ਤੁਸੀਂ।
ਤੁਸੀਂ ਆ ਤਾਂ ਇਹ ਮੰਨ ਲਓ ਵੀ ਤੁਸੀਂ ਤਾਂ ਕਰ ਰਹੇ ਹੋ।
ਕਹੋ ਤੁਸੀਂ ਮੈਂ ਕੋਈ ਮੰਨੋ ਤਾਂ ਸਹੀ।
ਤੁਸੀਂ ਕ- ਦੱਸੋ ਨਾ ਵੀ ਇਹੀ ਕਾਰਨ ਹੈ।
ਪੰਜਾਬ ਸਰਕਾਰ ਡਰੀ ਹੋਈ ਹੈ, ਇਹ ਸਾਰੀ ਜਿਹੜੀ ਪੁਲਿਸ ਹੈ ਸਾਰੀ ਮਿਲੀ ਹੋਈ ਹੈ, ਇਹੀ ਹੋ ਰਹੀ ਹੈ, ਮਿਲੀ ਭੁਗਤ ਹੋ ਰਹੀ ਹੈ। ਤੁਸੀਂ ਆਪਣੀ ਡਿਊਟੀ ਕਰੋ ਨਾ, ਅਗਰ ਤੁਹਾਡੇ ਕੋਲ ਆਰਡਰ ਹੈ ਤਾਂ ਦਿਓ ਸਾਨੂੰ, ਅਸੀਂ ਨਹੀਂ ਜਾਂਦੇ ਹੈਗੇ। ਸਾਡੇ ਖਿਲਾਫ ਕੋਈ ਐਫ ਆਈ ਆਰ ਹੋਈ ਹੈ ਤਾਂ ਦੱਸੋ। ਤੁਸੀਂ ਬਿਨਾਂ ਮਤਲਬ ਮੇਰੇ ਕੰਮਾਂ ਤੋਂ, ਮੈਨੇ ਪਹਿਲਾਂ ਸਵੇਰ ਸਵੇਰ ਦੇਖੋ ਦੋ ਚਾਰ ਮਰਗਾਂ ਜਿਵੇਂ ਹੋ ਜਾਂਦੀਆਂ ਨੇ, ਸਵੇਰੇ ਸਵੇਰੇ ਬੰਦੇ ਨੇ ਜਾਣਾ ਹੁੰਦਾ। ਮੈਂ ਸਵੇਰੇ ਸੱਤ ਅੱਠ ਵਜੇ ਏਦਾਂ ਤਿਆਰ ਹੋ ਕੇ ਰੋਜ਼ ਪਿੰਡਾਂ 'ਚ ਕਦੇ ਕਿਤੇ ਜਾਣਾ ਹੁੰਦਾ। ਉਹ ਇਹ ਸਾਰੇ ਇਹਨਾਂ ਨੇ ਪ੍ਰੋਗਰਾਮ ਜਿਹੜੇ ਨੇ ਰੱਦ ਕਰਵਾ ਦਿੱਤੇ ਨੇ। ਹੁਣ ਮੇਰਾ ਜਾਣਾ, ਮੇਰੀ ਉੱਥੇ ਰਜਿਸਟਰੀ ਹੈ, ਇਹ ਉੱਥੇ ਨਹੀਂ ਜਾਣ ਦੇ ਰਹੇ ਹੈਗੇ। ਕਹਿੰਦੇ ਥੋੜੀ ਦੇਰ ਰੁਕ ਜਾਓ। ਹੁਣ ਇਹਨਾਂ ਤੋਂ ਪੁੱਛ ਲਓ ਵੀ ਇਹ ਕੀ ਕਹਿ ਰਹੇ ਨੇ।
ਕੀ ਲੱਗਦਾ ਧੱਕਾ ਹੋ ਰਿਹਾ?
ਧੱਕਾ ਸ਼ਰੇਆਮ ਧੱਕਾ
ਧੱਕਾ
ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਧੱਕਾ ਸ਼ਰੇਆਮ ਹੋ ਰਿਹਾ, ਸ਼ਰੇਆਮ ਧੱਕਾ।
ਨਾ ਇਹਨਾਂ ਕੋਲੇ ਕੋਈ ਪ੍ਰੂਫ ਹੈ, ਨਾ ਵਾਸਤਾ ਰੋਕਣ ਦਾ ਕੁਝ ਹੈ ਤਾਂ ਹੈ ਨਹੀਂ ਇਹਨਾਂ ਕੋਲੇ।
ਹਾਂਜੀ, ਇਹਨਾਂ ਤੋਂ ਪੁੱਛੋ ਤਾਂ ਸਹੀ ਵੀ ਰੋਕ ਕਿਉਂ ਰਹੇ ਨੇ। ਦੇਖੋ ਫਿਰ ਧੱਕੇ ਮੁੱਕੀ ਕੀਤੀ ਜਾ ਰਹੀ ਹੈ।
ਇਹਨਾਂ ਦੇ ਮਨ 'ਚ ਇਹ ਵੀ ਸਦਾ ਭਗਵੰਤ ਮਾਨ ਦੀ
ਜੇ
ਉਹ ਸਦਾ ਨਹੀਂ ਰਹਿਣਾ, ਇਹੀ ਪਬਲਿਕ ਨੇ ਬਣਾਇਆ, ਇਹੀ ਪਬਲਿਕ ਮੂੰਹ ਤੇ ਮੂੰਹ ਸਿੱਟੂਗੀ।
ਸਰਕਾਰ ਰਹਿਣੀ ਹੈ। ਇਹ ਸਰਕਾਰ ਸਾਡੀ ਵੀ ਆਉਣੀ ਹੈ।
ਜੇ ਮੇਰੇ ਮਨ 'ਚ ਜੇ ਮੇਰੇ ਮਨ 'ਚ ਐਦਾਂ ਹੁੰਦਾ ਤਾਂ ਮੈਂ ਇੱਥੇ ਲੇਡੀਜ਼ ਮੈਂ ਵੀ ਲਿਆ ਕੇ ਧੱਕਾ ਮੁੱਕੀ ਕਰਾ ਸਕਦੀ ਸੀ। ਹੁਣ ਸਾਰੇ ਜੈਂਟਸ ਨੇ, ਜੇ ਲੇਡੀਜ਼ ਨੂੰ ਕੁਝ ਕਹਿੰਦੇ ਇਹਨੇ ਤਾਂ ਮੈਨੂੰ ਫੜ ਲਿਆ, ਜੇ ਇਹ ਕੁਝ ਕਹਿੰਦੇ ਨੇ ਤਾਂ ਫਿਰ ਇਹਨੇ ਫਿਰ ਕਾਨੂੰਨ ਯਾਦ ਆਉਂਦਾ।
ਫਿਰ ਕਾਨੂੰਨ ਯਾਦ ਆਊਗਾ ਇਹਨਾਂ ਦੇ।
ਪਰ ਜੇ ਹਾਂ, ਜੇ ਮੈਂ ਏਦਾਂ ਧੱਕਾ ਕਰੂੰਗੀ ਫਿਰ ਵੀ ਕਾਨੂੰਨ ਹੈ। ਮਤਲਬ ਸਾਡੇ ਲਈ ਤਾਂ ਦੋਨੋਂ ਪਾਸੇ ਕਾਨੂੰਨ ਹੈ, ਇਹਨਾਂ ਲਈ ਕੋਈ ਕਾਨੂੰਨ ਨਹੀਂ ਹੈ। ਮੈਂ ਹੁਣ ਇਹੀ ਕਹਿ ਰਹੀ ਹਾਂ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਅਰੈਸਟ ਕਰ ਲੈਣ, ਜੋ ਮਰਜ਼ੀ ਕਰ ਲੈਣ, ਮੈਂ ਆਪਣੇ ਕੰਮ ਤੇ ਜਾਣਾ ਹੀ ਜਾਣਾ ਹੈ। ਜਾਂ ਫਿਰ ਜੋ ਵੀ ਇਹਨਾਂ ਕੋਲ ਮੇਰੇ ਖਿਲਾਫ ਕੋਈ ਉਹ ਹੈ ਉਹ ਦੱਸਣ, ਕੁਝ ਵੀ ਮੇਰੇ ਖਿਲਾਫ ਕੋਈ ਸ਼ਿਕਾਇਤ ਹੈ ਤਾਂ ਦੱਸਣ, ਮੈਂ ਤਾਂ ਰੁਕੂੰਗੀ, ਨਹੀਂ ਮੈਂ ਰੁਕਣਾ ਨਹੀਂ ਹੈ। ਬਸ ਹੁਣ ਤੁਸੀਂ ਦੱਸ ਦਿਓ, ਤੁਹਾਡੀ ਗੱਲਬਾਤ ਹੋ ਗਈ ਹੈ?
ਹੋ ਰਹੀ ਹੈ ਮੇਰੀ ਗੱਲ, ਅਫਸਰ ਗੱਲ ਕਰ ਚਲੋ ਜੀ, ਚਲੋ ਚਲੋ ਚਲੋ, ਵੇਟ ਕਰ ਲਓ ਪਲੀਜ਼, ਪਲੀਜ਼ ਵੇਟ ਕਰ ਲਓ ਪੰਦਰਾਂ ਵੀਹ ਮਿੰਟ, ਅਫਸਰ ਥੋੜੀ ਮੀਟਿੰਗ ਦੇ ਵਿੱਚ ਬਿਜ਼ੀ ਨੇ।
ਹੋ ਰਹੀ ਹੈ ਵੀਰੇ, ਕਿੰਨਾ ਨਹੀਂ ਨਹੀਂ
ਤੁਸੀਂ ਅਰੈਸਟ ਕਰ ਲਓ।
ਅਰੈਸਟ ਕੋਈ ਵਾਲੀ ਜੇ ਲੋੜ ਪਈ ਤਾਂ ਕਰ ਲਾਂਗੇ। ਬਸ ਫਿਰ ਅਰੈਸਟ ਕਰ ਲਓ ਬਲਜੀਤ ਜੀ, ਅਰੈਸਟ ਕਰ ਲਓ। ਨਹੀਂ ਨਹੀਂ ਪਲੀਜ਼, ਨਹੀਂ ਨਹੀਂ, ਬਿਲਕੁਲ ਬਿਲਕੁਲ, ਨਹੀਂ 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 ਨਹੀਂ, ਐ ਨਹੀਂ, ਨਾ ਨਾ, ਬਿਲਕੁਲ ਆਪ ਆਪ ਗੜੀ ਮਾਰ ਬਸ।
ਨਹੀਂ, ਮੈਂ ਮੈਂ ਲਾਸਟ ਮੈਂ ਕਹਿ ਰਹੀ ਹਾਂ, ਲਾਸਟ।
ਚਲ ਆਓ ਜੀ, ਆਓ, ਆ ਜਾਓ। ਅਰੈਸਟ ਪਾ ਲਓ, ਅਰੈਸਟ ਕਰੋ।
ਮਲੇਰਕੋਟਲਾ ਪੁਲਿਸ ਮੁਰਦਾਬਾਦ, ਮਲੇਰਕੋਟਲਾ ਪੁਲਿਸ ਮੁਰਦਾਬਾਦ, ਮੁਰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਅਕਾਲੀ ਦਲ ਜਿੰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਨਹੀਂ, ਤੁਸੀਂ ਸਾਡੀ ਬੇਇੱਜ਼ਤੀ ਕਿਉਂ ਕੀਤੀ ਜਾਂਦੇ ਹੋ? ਇਸ ਤਰ੍ਹਾਂ ਕੀ ਮਤਲਬ ਕੀ ਹੈ? ਨਹੀਂ, ਸਾਨੂੰ ਦੱਸੋ ਤਾਂ ਸਹੀ, ਤੁਹਾਡਾ ਮਤਲਬ ਕੀ ਹੈ ਸਾਡੀ ਬੇਇੱਜ਼ਤੀ ਕਰਨ ਦਾ? ਹੈਂ?
ਕਾਹਦੀ ਬੈਠ ਕੇ ਗੱਲ ਕੀ ਕਰਨੀ ਹੈ?
ਜੇ ਬੈਠਣਾ ਦੱਸੋ ਸਾਨੂੰ ਕਾਹਦੇ ਵਾਸਤੇ ਬੈਠੀਏ?
ਮੇਰੇ ਖਿਲਾਫ ਕੋਈ ਸ਼ਿਕਾਇਤ ਆਈ ਹੈ ਮੈਨੂੰ ਤਾਂ ਮੈਂ ਬੈਠ ਕੇ ਗੱਲ ਕਰਾਂ ਨਾ।
ਤੁਸੀਂ ਫੋਰਸ ਲਾਤੀ ਸਾਨੂੰ ਧੱਕੇ ਮਾਰੋ।
ਮੈंने ਕੁਝ ਗਲਤ ਕੀਤਾ?
ਤੁਹਾਡੇ ਕੋਲੇ ਕੋਈ ਵਾਰੰਟ ਹੈ, ਕੁਝ ਵੀ ਹੈ, ਤੁਸੀਂ ਉਹ ਤਾਂ ਦਿਖਾਓ।
ਨਹੀਂ, ਜੇ ਸਾਡੇ ਕੋਲ ਕੋਈ ਖਿਲਾਫ ਹੈ ਅਸੀਂ ਤੁਸੀਂ ਸਾਨੂੰ ਲੈ ਕੇ
ਜਾਂ ਮੰਨੋ ਵੀ ਧੱਕੇ ਨਾਲ ਸਰੇਆਮ ਧੱਕੇਸ਼ਾਹੀ ਕਰ ਰਹੇ ਹੋ ਇਹ।
ਨਹੀਂ ਨਹੀਂ ਨਹੀਂ, ਮੇਰੇ ਗੱਲ ਨਹੀਂ, ਮੇਰੀ ਗੱਲ
ਚਲੋ ਠੀਕ ਹੈ, ਬਹਿ ਕੇ ਗੱਲ ਕਰ ਲੈਂਦੇ ਆ।
ਉਹੀ ਹੁਕਮ ਦਿਖਾ ਦਿਓ।
ਚਲੋ ਬਹਿ ਕੇ
ਆ ਜਾ ਇੱਧਰ ਆ ਜਾ।
ਫਿਰ ਕਰੋ ਯਾਰ।
ਨਹੀਂ ਕਰੋ, ਫਿਰ ਗੱਲ ਕਰ ਧੱਕਾ ਕਿਉਂ ਹੋ ਰਿਹਾ?
ਕੀ ਗੱਲ ਹੋ ਗਈ?
ਉਹਨਾਂ ਨੂੰ ਬੁਲਾ ਇਹ ਇਹ ਵੀ ਗੱਲ ਵਧੀਆ ਨਹੀਂ ਗੱਲ ਇਹ
ਚਲੋ ਜੀ,
ਵੀਰੇ ਦੇਖੋ, ਤੁਸੀਂ ਮੈਂ ਜੇ ਤੁਹਾਡਾ ਕੰਮ ਹੈ ਨਾ, ਤੁਹਾਡਾ ਕਾਰੋਬਾਰ ਹੈ, ਤਾਂ ਮੇਰਾ ਵੀ ਕਾਰੋਬਾਰ ਹੈ।
ਨਹੀਂ, ਇਹ ਵਧੀਆ ਗੱਲ ਨਹੀਂ ਹੈਗੀ।
ਆ ਜਾਓ ਪੁੱਤ,
ਤੁਸੀਂ ਮੇਰੇ ਕਾਰੋਬਾਰ ਤੇ
ਉਹਨਾਂ ਨੂੰ ਬੁਲਾਓ ਜਾ ਕੇ, ਜੈਦਾ ਨੂੰ ਬੁਲਾ ਰਹੇ ਬਾਈ, ਉਹਨਾਂ ਨੂੰ ਬੁਲਾਓ
ਤੁਹਾਡੇ ਤੁਹਾਡੇ ਕੋਲ ਜੇ ਕੋਈ ਹੈ ਆਰਡਰ ਤਾਂ
ਚਲੋ
ਬਸ, ਉਹਨਾਂ ਨੂੰ ਬੁਲਾ ਬਸ।
ਮੈਨੂੰ ਦਿਖਾਓ ਵੀਰੇ।
ਲਓ ਜੀ ਤੁਹਾਡਾ ਉਹ ਤੇ ਟਾਈਮ ਦੇ ਦਿਓ ਪੰਦਰਾਂ ਮਿੰਟ ਇਹਨਾਂ ਨੂੰ।
ਆਰਡਰ ਦੋ ਵੀਰੇ, ਜਦੋਂ ਬਿਨਾਂ ਆਰਡਰ ਤੋਂ ਤੁਸੀਂ ਕਿਵੇਂ ਆ ਗਏ ਪਹਿਲਾਂ ਤਾਂ ਮੈਨੂੰ ਐ ਦੱਸੋ, ਇੱਥੇ ਕਿਵੇਂ ਖੜੇ ਹੋਣਾ ਬਿਨਾਂ ਆਰਡਰ ਤੋਂ?
ਮੈਮ ਇਹ ਪੁੱਤ
ਟਾਈਮ ਦੇ ਬੇਟਾ, ਕਿੰਨਾ ਟਾਈਮ ਠਹਿਰ ਜਾਓ, ਠਹਿਰ ਜਾਓ, ਕਿੰਨਾ ਟਾਈਮ?
ਕਾਹਦਾ ਕਾਹਦਾ ਮਿੰਟ? ਨਹੀਂ ਨਹੀਂ, ਕੋਈ ਮਿੰਟ
ਮੇਰੀ ਗੱਲ ਸੁਣੋ, ਨਹੀਂ ਘੰਟਾ ਆ ਗਿਆ ਜੀ, ਵੀਹ ਮਿੰਟ ਟਾਈਮ ਦਸ ਮਿੰਟ ਇਹ ਗੱਲ ਕਰੇ ਹੋਰ ਪਤਾ ਮੇਰੀ ਗੱਲ ਹੀ ਦੇ।
ਚੱਲ ਠੀਕ ਹੈ, ਵੀਹ ਮਿੰਟ ਦਿੱਤੇ ਤੁਹਾਨੂੰ ਜੀ। ਆ ਜਾ ਪੁੱਤ।
ਦੇਖੋ ਵੀਰੇ, ਤੁਸੀਂ ਅਰੈਸਟ ਪਾਓ, ਜੋ ਕਰਨਾ ਪਾਓ, ਸਾਰਿਆਂ ਨੂੰ ਲੈ ਜਾਓ, ਕੋਈ ਗੱਲ ਨਹੀਂ। ਮੈਨੂੰ ਲੈ ਕੇ ਜਾਣਾ, ਮੈਨੂੰ ਲੈ ਜਾਓ, ਪਰ ਜੋ ਧੱਕਾ ਹੋ ਰਿਹਾ ਸ਼ਰੇਆਮ ਸਾਰੀ ਦੁਨੀਆ ਦੇਖ ਰਿਹਾ, ਪੂਰਾ
ਫਿਰ ਤੁਸੀਂ ਵੀਹ ਮਿੰਟਾਂ ਦੇ ਬਾਅਦ ਫੇਰ ਕਹਿ ਦਿਓ ਵੀਹ ਮਿੰਟ ਦੇ ਦਿਓ।
ਹਾਂਜੀ,
ਪੰਜਾਬ ਦੇਖ ਰਿਹਾ ਕਿ ਤੁਸੀਂ ਕਿਵੇਂ ਧੱਕਾ ਕਰ ਰਹੇ ਹੋ।
ਤੁਸੀਂ ਮੈਨੂੰ ਵੀਹ ਮਿੰਟ ਦੇ ਦਿਓ, ਕੋਈ ਨਹੀਂ, ਤੁਹਾਡੇ ਇੱਕ ਵਾਰੀ ਸਾਨੂੰ ਗੱਲ ਕਰ
ਨਹੀਂ, ਇੱਕ ਵਾਰ ਸਰ ਕਹਿ ਰਹੇ ਨੇ, ਦੇਖੋ ਵੀਹ ਮਿੰਟ ਤਾਂ ਹੋ ਗਿਆ, ਇੰਨੀ ਦੇਰ ਚ ਜਿੰਨੀ ਆਪਣੀ ਗੱਲ ਹੋਈ ਆ, ਵੀਹ ਮਿੰਟ ਤਾਂ ਹੋ ਗਿਆ।
ਭੈਣ ਜੀ, ਵੀਹ ਮਿੰਟ ਦਾ ਅੱਧਾ ਘੰਟਾ ਹੋ ਗਿਆ। ਤਿੰਨ ਘੰਟੇ ਹੋ ਗਏ ਜੀ।
ਵੀਰੇ ਕੋਈ ਗੱਲ, ਮੈਨੂੰ ਪਹਿਲਾਂ ਆਰਡਰ ਦਿਓ। ਕਾਹਦੇ ਪਾਰਟ ਤੇ ਕਾਹਦੇ ਲਈ ਗੱਲ ਕਰਨੀ ਹੈ, ਕਿਸ ਮੁੱਦੇ ਤੇ ਗੱਲ ਕਰਨੀ ਹੈ?
ਇਹ ਕਹਿੰਦੇ ਕੋਈ ਆਰਡਰ ਨਹੀਂ ਹੈਗਾ, ਤੁਹਾਨੂੰ ਵਰਬਲੀ ਕਿਹਾ ਗਿਆ। ਇਹ ਤਾਂ
ਮੁੱਦਾ
ਮੈਡਮ, ਕੋਈ ਚੀਜ਼ਾਂ ਹੁੰਦੀਆਂ ਜਿਹੜੀਆਂ ਸਾਨੂੰ ਲਾਅ ਆਰਡਰ ਕਰਕੇ ਦੇਖਣੀਆਂ ਪੈਂਦੀਆਂ ਨੇ।
ਇਹ ਤਾਂ ਫਿਰ
ਤੁਹਾਨੂੰ ਕੀ ਲੱਗਦਾ, ਕੀ ਲੱਗਦਾ ਕੋਈ ਇਹਨਾਂ ਚੋਂ ਕੋਈ ਕ੍ਰਿਮੀਨਲ ਬੰਦੇ ਨੇ ਜਿਹੜੇ
ਆਪਾਂ ਦਿਖਾਓ।
ਚਲੋ ਕੋਈ ਗੱਲ ਨਹੀਂ ਜੀ,
ਕੀ ਹੈ ਹਾਲਾਤ? ਕਦੇ ਅੱਜ ਦਿਨ ਤੱਕ ਸਾਡੇ ਤੇ ਕੋਈ ਐਸਾ ਕੇਸ ਹੋਇਆ ਵੀ ਭਾਈ ਅਕਾਲੀ ਦਲ ਦੇ ਜਿਹੜੇ ਇੱਥੇ ਦੇ ਵਰਕਰ ਨੇ ਉਹਨਾਂ ਨੇ ਕੁਝ ਐਸਾ ਕੀਤਾ?
ਹਾਲਾਤ ਖਰਾਬ ਕਰ ਰਹੇ ਹੈ।
ਕੋਈ ਹੈ? ਤੁਸੀਂ ਕਿਉਂ ਏਦਾਂ ਕਰ ਰਹੇ ਹੋ ਵੀਰੇ? ਤੁਸੀਂ ਥੋੜੀ ਚੀਜ਼ ਸਮਝੋ ਨਾ।
ਪਲੀਜ਼ ਮੈਮ, ਪਲੀਜ਼ ਤੁਸੀਂ ਵੀਹ ਕੁ ਮਿੰਟ ਵੇਟ ਕਰੋ।
ਅਸੀਂ ਤੁਹਾਡੀ ਨੌਕਰੀ ਸਮਝ ਰਹੇ ਹਾਂ, ਤੁਹਾਡਾ ਕੰਮ ਸਮਝ ਰਹੇ ਹਾਂ, ਤੁਹਾਡਾ ਕਾਰੋਬਾਰ ਸਮਝ, ਸਾਡਾ ਵੀ ਸਮਝੋ ਨਾ।
ਫਿਰ ਪਲੀਜ਼ ਸਾਡੀ ਸਮਝੋ, ਸਾਨੂੰ ਵੀ ਸਮਝੋ।
ਮੇਰਾ ਬਹੁਤ ਜ਼ਰੂਰੀ ਹੈ ਜਾਣਾ, ਤੁਸੀਂ ਕਿਉਂ ਨਹੀਂ ਸਮਝ ਰਹੇ ਹੈਗੇ?
ਨਹੀਂ, ਤੁਸੀਂ ਇੱਕ ਮਿੰਟ ਤੋਂ ਸੁਣੋ
ਵੀਰੇ ਪਲੀਜ਼ ਇੱਧਰ ਹੋ ਜਾਓ, ਇਹ
ਨਹੀਂ ਨਹੀਂ, ਮੈਂ
ਇਹਨਾਂ ਇੱਕ ਮਿੰਟ, ਇੱਕ ਮਿੰਟ
ਤਾਂ ਧੱਕਾ ਹੈ,
ਮੈਂ ਪਲੀਜ਼ ਪਲੀਜ਼
ਬੈਠਾ, ਇੱਕ ਮਿੰਟ, ਇੱਕ ਮਿੰਟ।
ਇਹ ਤਾਂ ਤੁਸੀਂ ਬੇਇੱਜ਼ਤੀ ਕਰ ਰਹੇ ਹੋ।
ਦੇਖੋ, ਗੱਲ ਇਹ ਹੈ ਵੀ ਇਹਨਾਂ ਦੇ ਇਕੱਲੇ ਜਾਣ ਨਾਲ ਤਾਂ ਨਹੀਂ ਕੋਈ ਉੱਥੇ ਕਿਲਾ ਸਰ ਹੋਣ ਲੱਗਿਆ।
ਨਹੀਂ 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 ਉਹ
ਹਾਂ
ਨਹੀਂ, ਮੇਰੀ ਗੱਲ ਤਾਂ ਸੁਣੋ ਵੀ ਇਹਨਾਂ ਦੇ ਇਕੱਲੇ ਜਾਣ ਨਾਲ ਕੋਈ ਕਿਲਾ ਸਰ ਤਾਂ ਨਹੀਂ ਹੋਣ ਲੱਗਿਆ ਵੀ ਜਾ ਕੇ ਚੰਡੀਗੜ੍ਹ ਇਹਨਾਂ ਨੇ ਫਤਿਹ ਕਰ ਦੇਣਾ।
ਹਾਂ ਹਾਂ, ਇਹ ਤਾਂ ਗੱਲ ਹੈ ਨਾ ਕਿਸੇ
ਅਸੀਂ ਵਰਕਰ ਸਾਰੇ ਖੜੇ ਆ ਤੁਹਾਡੇ ਕੋਲੇ, ਇਹਨਾਂ ਨੂੰ ਤਾਂ ਇਕੱਲਿਆਂ ਨੂੰ ਜਾਣ ਦਿਓ।
ਮੈਨੂੰ ਮੈਨੂੰ ਕਰਨਾ ਹੈ।
ਇੱਕ ਮੇਰੀ ਗੱਲ ਸੁਣੋ, ਇੱਕ ਇੱਕ ਡਰਾਈਵਰ, ਹਲੋ,
ਫਿਰ ਐਂ ਕਰੋ, ਚਲੋ ਮੈਨੂੰ ਇਕੱਲੇ ਨੂੰ ਰੱਖ ਲਓ, ਇਹਨਾਂ ਨੂੰ ਸਾਰਿਆਂ ਨੂੰ ਜਾਣ ਦਿਓ,
ਨਹੀਂ ਨਹੀਂ,
ਇੱਕ ਇੱਕ ਡਰਾਈਵਰ,
ਫਿਰ ਠੀਕ ਹੈ। ਇਹਨਾਂ ਨੂੰ ਤਾਂ ਨਹੀਂ ਤੁਸੀਂ ਰੋਕ ਸਕਦੇ, ਮੈਨੂੰ ਰੋਕਣਾ ਨਾ।
ਹਾਂ ਹਾਂ, ਚਲੋ ਚਲੋ, ਤੁਸੀਂ ਬੈਠੋ, ਤੁਸੀਂ
ਹਲੋ,
ਚਲੋ ਤੁਸੀਂ ਜਾਓ ਜੀ, ਸਾਰੇ ਜਾਓ, ਚਲੋ
ਬੈਠੋ, ਤੁਸੀਂ ਬੈਠੋ ਅੰਦਰ।
ਮੇਰੀ ਗੱਲ ਸੁਣੋ, ਇੱਕ ਡਰਾਈਵਰ, ਇੱਕ ਡਰਾਈਵਰ, ਇੱਕ ਇਹ।
ਕੋਈ ਗੱਲ ਨਹੀਂ, ਇਹਨਾਂ ਨੂੰ ਜਾਣ ਦਿਓ ਸਾਰਿਆਂ ਨੂੰ।
ਤੁਸੀਂ ਜੋ ਅ, ਭਾਜੀ ਮੇਰੀ ਗੱਲ ਸੁਣੋ, ਤੁਸੀਂ ਮੈਂ ਤੁਸੀਂ ਬਹਿ ਜਾਓ, ਜੋ ਮਰਜ਼ੀ ਜਾਵੇ, ਪਲੀਜ਼ ਤੁਸੀਂ ਬੈਠੋ ਅੰਦਰ, ਠੀਕ ਹੈ?
ਹਾਂ ਸੁਣਾਓ।
ਪਲੀਜ਼ ਬੇਨਤੀ ਹੈ
ਠੀਕ ਹੈ, ਠੀਕ ਠੀਕ ਹੈ, ਚਲੋ ਚਲੋ ਤੁਸੀਂ
ਠੀਕ ਹੈ, ਆ ਜਾਓ ਪੁੱਤ, ਆ ਜਾਓ, ਚਲੋ ਪੁੱਤ,
ਹਲੋ,
ਜਿਹਨੇ ਜਾਣਾ ਜਾਓ, ਪਲੀਜ਼ ਸਮਝੋ, ਠੀਕ ਹੈ?
ਚਲੋ ਪੁੱਤ, ਚਲੋ ਜੀ।
ਤੁਸੀਂ ਬੈਠੋ ਅੰਦਰ,
ਹਾਂਜੀ,
ਨਹੀਂ ਨਹੀਂ, ਤੁਸੀਂ ਦੇਖੋ ਮੇਰੀ ਗੱਲ ਸੁਣੋ,
ਜਿਹਨੇ ਜਾਣਾ ਬਾਕੀ ਜਾਓ, ਪੀਏ ਸਾਹਿਬ ਜਾਂਦੇ ਆ,
ਨਹੀਂ ਨਹੀਂ,
ਨਹੀਂ
ਦੂਸਰੇ ਜਾਂਦੇ ਆ।
ਲਵਾ ਵੀ ਮੈਂ ਠਹਿਰ ਕੇ ਗੱਲ ਕਰਦਾ।
ਅਸੀਂ ਆਪਣੇ ਮੈਡਮ ਦੇ ਨਾਲ ਜਾਵਾਂਗੇ, ਮੈਡਮ ਨੂੰ ਨਾਲ ਲੈ ਕੇ ਜਾਵਾਂਗੇ। ਅਸੀਂ ਐਵੇਂ ਥੋੜੀ ਜਾਵਾਂਗੇ, ਆਏਂ ਇਕੱਲੇ
ਇਕੱਲੇ ਥੋੜੀ ਜਾਂਦੇ।
ਨਹੀਂ, ਮੈਨੂੰ ਐ ਦੱਸੋ, ਆਪਾਂ ਕੁਝ ਕਾਨੂੰਨ ਦੇ ਖਿਲਾਫ ਕਰ ਰਹੇ ਹਾਂ?
ਨਹੀਂ ਅਸੀਂ ਜਾਂਦੇ।
ਕੁਝ ਵੀ ਨਹੀਂ ਕਰ ਰਹੇ, ਦੱਸੋ, ਜਾਣ ਵੀ ਨਹੀਂ ਦੇ ਰਹੇ।
ਹਾਂ, ਤੇ ਫਿਰ ਤੁਸੀਂ ਸਾਨੂੰ ਰੋਕ ਕਿਉਂ ਰਹੇ ਹੋ?
ਜਾਂ ਤਾਂ ਕੋਈ ਕਾਨੂੰਨ ਦੇ ਖਿਲਾਫ ਕੁਝ ਅਸੀਂ ਕਰ ਰਹੇ ਹੋ, ਸਾਡੀ ਕੋਈ ਪਲੈਨਿੰਗ ਤੁਹਾਨੂੰ ਪਤਾ ਲੱਗੀ
ਤੁਸੀਂ ਮੇਰੀ
ਅਸੀਂ ਤਾਂ ਕੋਈ ਪ੍ਰੋਟੈਸਟ ਵੀ
ਹੋਵੇ।
ਮੇਰੀ ਗੱਲ ਨਹੀਂ ਸਮਝੇ
ਨਹੀਂ ਕਰੀ ਹੈਗੀ,
ਹਾਂ, ਕਿਸੇ ਨੂੰ ਕਿਹਾ ਨਹੀਂ ਅਸੀਂ ਜਾਣ ਨੂੰ,
ਤੁਸੀਂ, ਮੇਰੀ ਗੱਲ ਨਹੀਂ ਸਮਝੇ।
ਸਿਰਫ ਨਾਰਾਜ਼ਗੀ ਦਿਖਾ ਰਹੇ ਹਾਂ।
ਇਹ ਮਹਿਜ ਪਤਾ ਕੀ ਹੈ, ਅਸੀਂ ਤਾਂ ਮੰਡੀ ਚੋਂ ਇਸ ਕਰਕੇ ਆ ਗਏ, ਸਾਨੂੰ ਤਾਂ ਇਹ ਕੋਈ ਗੱਲ ਦਾ ਵੀ ਇੱਥੇ ਪਤਾ ਨਹੀਂ ਕੀ ਗੱਲ ਹੋ ਗਈ ਘਰੇ। ਸਾਡਾ ਕੋਈ ਇਹ ਕੋਈ ਪ੍ਰੋਗਰਾਮ ਜਥੇਦਾਰ ਨਾ ਹੁੰਦਾ ਪਿੰਡਾਂ ਦੇ ਸਾਡੇ ਨਾਲ, ਜੇ ਕੋਈ ਇਹੋ ਜਿਹਾ ਕੰਮ ਹੁੰਦਾ।
ਉਹਨਾਂ ਨੂੰ ਵੀ ਇਦਾਂ ਹੀ ਕੀਤਾ ਹੋਇਆ ਬੂਈ, ਉਹਨਾਂ ਨੂੰ ਵੀ ਘਰਾਂ 'ਚ ਨਜ਼ਰਬੰਦ ਕਰ ਲਿਆ ਗਿਆ।
ਨਹੀਂ, ਮੈਂ ਕੀ ਕਹਿਣਾ, ਚਲੋ ਉਹਨਾਂ ਨੂੰ ਕੀਤਾ ਹੋਇਆ, ਪਰ ਗੱਲ ਤਾਂ ਇਹ ਹੈ ਵੀ ਜੇ ਕੋਈ
ਉਹਨਾਂ ਦੇ ਮੈਂ ਫੋਨ ਕੀਤੇ ਨੇ, ਜਿਨ੍ਹਾਂ ਨੇ ਦੋ ਚਾਰ ਬੰਦਿਆਂ ਨੇ ਜਾਣਾ ਸੀ ਨਾ, ਉਹ ਸਾਰਿਆਂ ਨੂੰ ਤੁਸੀਂ ਨਜ਼ਰਬੰਦ ਕੀਤਾ ਹੋਇਆ, ਉਹਨਾਂ ਨੂੰ ਵੀ ਘਰਾਂ 'ਚ ਬੰਦ ਕੀਤਾ ਹੋਇਆ। ਤੁਸੀਂ ਦੇਖੋ ਕਿੱਡਾ ਧੱਕਾ, ਕੀ ਖਤਰਾ ਕੀ ਹੈ ਤੁਹਾਨੂੰ ਸਾਡੇ ਜਾਨ ਨਾਲ, ਕੀ ਖਤਰਾ ਹੋ ਰਿਹਾ?
ਹਾਂ
ਇੱਕ ਵਾਰ ਬੋਲੋ ਤਾਂ ਸਹੀ ਵੀ ਕਿਉਂ ਕਰ ਰਹੇ ਹੋ?
ਸਰਕਾਰ ਡਰੀ ਪਈ ਹੈ, ਸਰਕਾਰ ਡਰ ਗਈ।
ਆ ਬਾਈ, ਆ ਇਹਨਾਂ ਨੂੰ ਤੁਸੀਂ ਕੀ ਜਵਾਬ
ਜਮੀਲੁਰ ਰਹਿਮਾਨ ਨੂੰ ਡਰ ਪਿਆ ਹੋਇਆ।
ਤੇ ਫਿਰ ਸਰਕਾਰ ਡਰ ਗਈ।
ਉਹੀ ਕਹਿਣਾ।
ਦੱਸੋ ਜਮੀਲੁਰ
ਪੰਜਾਬ ਸਰਕਾਰ ਡਰ ਗਈ।
ਪੰਜਾਬ ਸਰਕਾਰ ਤਾਂ ਜੀ ਡਰੀ ਡਰੀ ਹੋਈ ਆ।
ਫੇਲ ਹੋ ਗਈ।
ਫੇਲ ਹੋ ਗਈ ਪੰਜਾਬ ਸਰਕਾਰ, ਫੇਲ ਹੋ ਗਈ।
ਸਾਨੂੰ ਦੋ ਟਾਈਮ ਅੰਦਰ ਬੈਠ ਕੇ ਗੱਲ ਕਰੋ ਉਹਨਾਂ ਨਾਲ ਜਿਹੜੀ ਕਰਨੀ ਹੈ। ਸਰ ਕਹਿ ਰਹੇ ਨੇ ਟਾਈਮ ਦੋ।
ਵੀਹ ਮਿੰਟ ਦੇ ਦਿਓ, ਆਜੋ।
ਲਾਈਵ ਹੋ ਜਾਣਾ ਅੰਦਰੋਂ।
ਆਜੋ।
ਇਹਨਾਂ ਨਾਲ ਗੱਲ ਕਰ ਲਓ।
ਆਜੋ।